ਭਾਜੀ, ਕਿੰਨਾ ਕੁ ਫਰਕ ਹੈਗਾ ਮਤਲਬ ਇਸ?
ਫਰਕ ਆ, ਵੇਖ ਲਓ ਜੀ। ਹਾਂ। ਆਹ 12 ਮਈ ਨੂੰ ਬੀਜੀ ਸੀ ਪਨੀਰੀ। ਹਾਂ। ਤੇ ਆਹ ਬੀਜੀ 17 ਮਈ ਨੂੰ।
ਇਹਦੇ ਇਹ 5 ਦਿਨ ਜਿਹੜੀ ਕਮਜ਼ੋਰ ਹੈ, ਇਹ 5 ਦਿਨ ਪਹਿਲਾਂ ਬੀਜੀ ਸੀ?
ਹਾਂ, ਇਹ 5 ਦਿਨ ਪਹਿਲਾਂ ਬੀਜੀ ਹੈ। ਹਾਂ, ਤੇ ਇਹਨੂੰ ਟ੍ਰਾਈਕੋ ਮਿਕਸ ਨਾਲ ਸੋਧ ਕੇ, ਹਾਂਜੀ, ਬੀਜ ਨੂੰ, ਤੇ ਇਹ ਬੀਜੀ ਹੈ ਪਨੀਰੀ।
ਕਿੰਨੀ ਟ੍ਰਾਈਕੋ ਮਿਕਸ ਪਾਈ?
ਇਹ 10 ਕਿਲੋ ਨੂੰ 100 ਗ੍ਰਾਮ ਨਾ, 10 ਕਿਲੋ ਨੂੰ 100 ਗ੍ਰਾਮ।
ਉਹ ਵਿਖਾਓ ਭਾਜੀ ਨੂੰ। ਹਾਂ ਜੀ। ਆਹ ਜਿਹੜੀ ਆਹ ਦਵਾਈ ਪਾਈ ਤੁਸੀਂ?
ਦਵਾਈ ਪਾਈ ਹੈ ਜੀ।
ਹਾਂ, ਇਹਦੇ ਨਾਲ ਮਤਲਬ ਜਿਹੜੀ ਇਹ ਸਾਰੀ ਗਰੋਥ ਦਾ ਫਰਕ ਪੈ ਗਿਆ।
ਹਾਂਜੀ। ਹਾਂ। ਹੋਰ ਇਹਨੂੰ ਅਜੇ ਕੁਝ ਨਹੀਂ ਪਾਇਆ।
ਹਾਂ, ਮਤਲਬ ਮੰਨਦੇ ਹੋ ਤੁਸੀਂ ਇਸ ਟ੍ਰਾਈਕੋ ਮਿਕਸ ਦਾ ਜਿਹੜਾ ਪੂਰਾ ਰਿਜ਼ਲਟ ਹੈ?
ਪੂਰਾ ਜਲਵਾ ਵੇਖ ਲਓ, ਤੁਹਾਡੇ ਸਾਹਮਣੇ ਹੈ।
ਹਾਂ, ਤੁਸੀਂ ਮਤਲਬ ਜ਼ਿਮੀਂਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਮੈਸੇਜ ਦੇਣਾ ਚਾਹੀਦਾ ਵੀ ਇੱਕ ਤਾਂ ਆਰਗੈਨਿਕ ਸਿਸਟਮ ਹੈ ਸਾਰਾ ਜੀ।
ਹਾਂਜੀ, ਹਾਂਜੀ।
ਇਹਦੇ ਪਿੱਛੇ ਆਪਾਂ ਨੂੰ ਇਹ ਕਰਕੇ ਤੇ ਆਪਾਂ ਨੂੰ ਆਪਦੀ ਜ਼ਮੀਨਾਂ ਬਚਾਉਣੀਆਂ ਚਾਹੀਦੀਆਂ ਨੇ ਜੀ।
ਇਹਦੇ ਨਾਲ ਝੰਡਾ ਰੋਗ ਦਾ ਵੀ ਫਰਕ ਪਏਗਾ, ਇਹਦੇ ਨਾਲ ਗਰੋਥ ਦਾ ਵੀ ਫਰਕ ਪਏਗਾ। ਇਹ ਸਾਰੇ ਜ਼ਿਮੀਂਦਾਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਹਦੇ ਇੱਕ ਟਰਾਇਲ ਲੈ ਕੇ ਵੇਖ ਲਓ ਇਹਨੂੰ। ਜਿਨ੍ਹਾਂ ਨੇ ਮਤਲਬ ਬੀਜ ਨਹੀਂ ਸੋਧਿਆ ਹੋਇਆ, ਉਹ ਉੱਤੋਂ ਸਪਰੇਅ ਕਰ ਸਕਦੇ ਨੇ, ਤਾਂ ਕਿ ਜਿਹੜਾ ਇੱਕ ਤਾਂ ਝੰਡਾ ਰੋਗ ਦਾ ਫਰਕ ਪਏਗਾ, ਝੰਡਾ ਰੋਗ ਬਿਲਕੁਲ ਨਹੀਂ ਆਏਗਾ। ਦੂਸਰਾ ਜਿਹੜੀ ਇਹਦੀ ਗਰੋਥ ਹੈ, ਇਹਦੀ ਟੀਲਰਿੰਗ ਹੈ, ਰੂਟਸ ਨੇ, ਉਹ ਬਹੁਤ ਜ਼ਿਆਦਾ ਮਤਲਬ ਗਰੋਥ ਕਰਕੇ ਤੇ ਪੂਰੀ ਮਜ਼ਬੂਤ ਹੋਏਗੀ ਔਰ ਓਨਾ ਹੀ ਬੂਟਾ ਬੁੱਚੜ ਮਾਰੇਗਾ, ਓਨਾ ਹੀ ਜ਼ਿਆਦਾ ਚੱਲੇਗਾ। ਹੋਰ ਕੀ ਕਹਿਣਾ ਚਾਹੋਗੇ ਭਾਜੀ?
ਬਸ ਮੈਂ ਤਾਂ ਕਹਿੰਦਾ ਕਿ ਜੋ ਆਰਗੈਨਿਕ ਕਰਕੇ ਤੇ ਆਪਣੀਆਂ ਜ਼ਮੀਨਾਂ ਬਚਾਉਣੀਆਂ ਚਾਹੀਦੀਆਂ, ਹੋਰ ਕੀ ਕਹੀਏ ਜੀ।
ਹਾਂ, ਮਿਹਰਬਾਨੀ।